ਦੀਵਾਰ ਮੈਂ ਕਾਤਲ ਲਾਲਾਂ ਦੀ, ਕਈ ਲੋਕੀ ਦਾਗ ਲਾਉਣਗੇ ਭਾਰੀ। ਲਾਭ ਨਾ ਮੈਂ ਕਾਤਲ ਲਾਲਾਂ ਦੀ, ਵੇ ਨਾ ਜ਼ਾਲਮ ਨਾ ਹਤਿਆਰੀ। ਕਾਸ ਪੁੱਛ ਸਕਦੇ ਲਾਲਾਂ ਨੂੰ, ਡਿੱਗੀ ਮੈਂ ਕਦਮਾਂ 'ਚ ਵਾਰੋ ਵਾਰੀ। ਹੁੰਦਾ ਤੱਕ ਜ਼ੁਲਮ ਇਹ ਲਾਲਾਂ ਤੇ, ਧਰਤੀ ਕੰਬ ਗਈ ਸੀ ਸਾਰੀ। ਵਾਰ ਵਾਰ ਉਸਾਰੀ ਜ਼ਾਲਮਾਂ, ਵਾਰ ਵਾਰ ਹੋਈ ਮੈਂ ਢੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ। ਲਾਲਾਂ ਵਿੱਚ ਕਚਹਿਰੀ ਦੇ ਜੈਕਾਰੇ ਫਤਿਹ ਦੇ ਬੋਲੇ। ਤੱਕ ਨੂਰ ਇਲਾਹੀ ਲਾਲਾਂ ਦਾ, ਜ਼ਾਲਮ ਦੇ ਦਿਲ ਵੀ ਡੋਲੇ। ਗੁੱਸਾ ਚੜ੍ਹਿਆ ਸੂਬੇ ਨੂੰ ਲਾਲਾਂ ਦੀ ਵੇਖ ਦਲੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ। ਨਾ ਦੋਸ਼ ਮਾਸੂਮਾਂ ਦਾ, ਵੇ ਨਾ ਜ਼ੁਲਮ ਲਾਲਾਂ ਤੇ ਢਾ। ਜੇ ਦਮ ਹੈਗਾ ਵਿੱਚ ਤੇਰੇ, ਜਾ ਮੱਥਾ ਗੁਰਾਂ ਨਾਲ ਲਾ। ਭੱਜੇ ਨੂੰ ਰਾਹ ਨਹੀਂ ਓ ਲੱਭਣਾ, ਜੇ ਪਾ ਲਈ ਗੁਰਾਂ ਨੇ ਫੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ। ਲਾਲ ਗੁਰੂ ਦਸ਼ਮੇਸ਼ ਪਿਤਾ ਦੇ ਜਾਨਾਂ ਧਰਮ ਤੋਂ ਵਾਰ ਗਏ। ਸੋਹਣੇ ਸੋਹਣੇ ਸ਼ੀਸ਼ਾਂ ਤੇ ਸਿੱਖੀ ਦਾ ਮਹਿਲ ਉਸਾਰ ਗਏ। ਈਨ ਮੰਨੀ ਨਾ ਲਾਲਾਂ ਨੇ, ਈਨ ਮੰਨੀ ਨਾ ਲਾਲਾਂ ਨੇ, ਸੂਬੇ ਲਾਈ ਵਾ ਬਥੇਰੀ। ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ। ਉਹ ਬਦਲਾ ਆਪੇ ਲੈ ਲੂਗਾ, ਸੀਨੇ ਸੱਟ ਜਿਹਦੇ ਤੂੰ ਮਾਰੀ। ਲਾਭ ਸਿੱਖ ਬਦਲਾ ਲੈ ਲੈਂਦੇ, ਵੇਖ ਇਤਿਹਾਸ ਪਲਟ ਇੱਕ ਵਾਰੀ। ਸਿੱਖ ਸੋਧਣਗੇ ਤੈਨੂੰ, ਸਿੱਖ ਸੋਧਣਗੇ ਤੈਨੂੰ, ਸਮਝ ਲੈ ਮੌਤ ਆਈ ਸੁਭ ਤੇਰੀ। ਸਿੱਖ ਸੋਧਣਗੇ ਤੈਨੂੰ, ਸਮਝ ਲੈ ਮੌਤ ਆਈ ਸੁਭ ਤੇਰੀ। ਪਰ ਮੈਨੂੰ ਮਾਫ਼ ਕਰਿਓ ਲਾਲੋ, ਚੱਲੀ ਪੇਸ਼ ਕੋਈ ਨਾ ਮੇਰੀ, ਚੱਲੀ ਪੇਸ਼ ਕੋਈ ਨਾ ਮੇਰੀ।